10 ਦਿਨਾਂ ਨੂੰ ਵਧੀਆ ਤਿਆਰ ਹੋ ਜਾਣਾ।
ਹਾਂ, ਹਜੇ ਚੱਲੀ ਹੋਈ ਆ ਬਸ ਇਹ ਜੀ।
ਅੱਛਾ, ਹੁਣ ਮਤਲਬ ਮੈਂ ਲੇਵੇ ਤੋਂ ਪੂਰੀ ਸਾਫ਼ ਆ, ਬਾਕੀ ਹਾਈਟ weight ਤੁਸੀਂ ਫੁੱਲ ਗਾਰੰਟੀ ਹੋਊਗੀ, ਘਰ ਤੱਕ ਦੀ ਗਾਰੰਟੀ।
ਹਾਂ, ਪਾਸ ਕਰਕੇ ਲੈ ਜਾਓ ਬਿਨਾਂ ਹਾਂਜੀ, ਆਪਣੀ ਗਾਰੰਟੀ ਅਗਲੇ ਘਰ ਤੱਕ ਦੀ। ਹਾਂਜੀ ਹਾਂਜੀ, ਲਓ ਜੀ।
ਇਹ ਲੈ ਵੀ, ਇਹ ਇੱਕ ਵਾਰੀ ਆਪਾਂ ਫੇਰ ਦਿਖਾਤਾ ਇੱਥੋਂ ਜਮਾਂ ਨੇੜੇ ਕੈਮਰਾ ਲਾ ਕੇ ਹੁੰਦਾ ਹਨਾ।
ਹਾਂ, ਚਾਰ ਦੰਦ, ਹੱਥੀ ਚਵਾਈ ਵਾਲਾ ਥਣ ਆ ਜੀ।
ਠੀਕ ਹੈ, ਨਹੀਂ ਸਹੀ ਗੱਲ ਆ।
ਹਾਂ ਜੀ, ਆਹ ਦੇਖੋ ਹੱਥੀ ਚਵਾਈ ਵਾਲਾ ਥਣ ਗਾ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਤੇ ਮੈਂ Ramandeep ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਪਹੁੰਚੇ ਹੈਗੇ ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਬਾਈ ਨਵਦੀਪ ਕੋਲੇ। ਤੇ ਬਾਈ ਨਵਦੀਪ ਕੋਲੇ ਨਾ ਤਿੰਨ ਗਾਵਾਂ ਵਿਕਾਊ ਨੇ ਤੇ ਸਾਰੀਆਂ ਗਾਵਾਂ ਦੀ ਆਪਾਂ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਤੇ ਆਜੋ ਬਾਈ ਨਾਲ ਕਰਵਾਉਣੇ ਆ ਗੱਲਬਾਤ ਕੀ ਇਹਨਾਂ ਜਾਨਵਰਾਂ ਦੀ ਡਿਟੇਲ ਦਿੰਦਾ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਨਵਦੀਪ ਜੀ, ਪਿੰਡ ਬਾਲੀਆਂ ਨੇੜੇ ਧਨੌਲਾ ਤੇ ਬਰਨਾਲਾ ਜੀ, ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈ ਜਾਂਦਾ ਜੀ।
ਸੰਗਰੂਰ ਪੈ ਜਾਂਦਾ।
ਹਾਂਜੀ,
ਧਨੌਲੇ ਤੋਂ ਕਿੰਨੇ ਕੁ ਕਿਲੋਮੀਟਰ ਰਹਿ ਜਾਂਦਾ ਬਾਈ?
10 ਕਿਲੋਮੀਟਰ ਆ ਜੀ ਆਪਣਾ ਪਿੰਡ।
10 ਕੁ ਕਿਲੋਮੀਟਰ।
ਹਾਂਜੀ, ਬਰਨਾਲੇ ਤੋਂ 15 ਕਿਲੋਮੀਟਰ ਹੈ ਜੀ।
ਠੀਕ ਆ ਬਾਈ। ਨਵਦੀਪ ਆਪਾਂ ਸਟਾਰਟ ਕਰਕੇ ਡਿਟੇਲ ਦੇਣੀ ਆਪਾਂ ਹਨਾ ਗਾਵਾਂ ਦੀ।
ਹਾਂਜੀ ਹਾਂਜੀ ਹਾਂਜੀ
ਪਹਿਲਾਂ ਆਪਾਂ ਤੇਰੇ ਵਿਚਾਲੇ ਖੜੀ ਹੈ ਜਿਹੜੀ ਜਰਸੀ ਹਨਾ, ਤੇ ਇਹ ਤੋਂ ਸਟਾਰਟ ਕਰ ਦਿਆਂਗੇ।
ਹਾਂਜੀ ਹਾਂਜੀ।
ਇਹਦੀ ਡਿਟੇਲ ਦੱਸੇਗਾ ਬਾਈ?
ਇਹ ਪਹਿਲਾ ਸੂਆ ਸੂਣਾ ਜੀ ਇਹਨੇ, 8 ਤੋਂ 10 ਦਿਨ ਪਏ ਨੇ ਜੀ।
10 ਦਿਨ ਬਾਕੀ ਨੇ।
ਹਾਂਜੀ,
ਠੀਕ ਆ। ਤੇ ਮੂੰਹੋਂ ਕਹਿ ਦੰਦਾ ਬਾਈ?
ਇਹ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ। ਠੀਕ ਆ, ਓਰੀਜਨਲ ਦੋ ਦੰਦ ਹੈਗੀ।
ਹਾਂਜੀ, ਓਰੀਜਨਲ ਦੋ ਦੰਦ ਆ ਜੀ। ਆਪਾਂ ਪੱਟ ਕੇ ਦਿਖਾ ਦਿੰਦੇ ਹਾਂ ਜੀ।
ਠੀਕ ਆ, ਠੀਕ ਹੈ।
ਹਾਂਜੀ,
ਤੇ ਨਵਦੀਪ ਫਿਰ ਕਿੰਨਾ ਕੁ ਦੁੱਧ ਪਾ ਦੂ ਤੇਰੇ ਮਤਲਬ ਆਸ ਮੁਤਾਬਕ ਹਨਾ?
ਇਹ ਵੀ ਇਸ ਦੇ ਸੀਮਨ ਦੀ ਹੈਗੀ, ਹਜੇ ਬੱਚਾ ਹੀ ਹੈਗਾ।
ਅੱਛਾ, ਬੱਚਾ ਹੀ ਹੈ।
ਹਾਂਜੀ ਹਾਂਜੀ, ਹਜੇ ਵੀ 8-10 ਦਿਨਾਂ ਨੂੰ ਇਹਨੇ ਵਧੀਆ ਤਿਆਰ ਹੋ ਜਾਣਾ।
ਠੀਕ ਆ। ਤੇ 8-10 ਦਿਨਾਂ ਨੂੰ ਵਧੀਆ ਤਿਆਰ ਹੋ ਜਾਣਾ।
ਹਾਂ, ਹਜੇ ਚੱਲੀ ਹੋਈ ਆ ਬਸ ਇਹ ਜੀ।
ਅੱਛਾ, ਹੁਣ ਮਤਲਬ ਮੈਂ ਐਂ ਕਹਿਣਾ ਕਿ ਵੀ ਹੁਣ ਜਦੋਂ ਤਿਆਰ ਹੋਣ ਲੱਗੀ ਆ ਹਨਾ ਨਵਦੀਪ?
ਹਾਂ, ਹਾਂ ਲੱਗੀ ਹੋਈ ਆ ਜੀ।
ਠੀਕ ਆ। ਤੇ ਹਾਈਟ weight ਤੁਸੀਂ ਚੈੱਕ ਕਰ ਲਓ ਮਿੱਤਰੋ। ਬਾਈ ਨਵਦੀਪ ਕੱਢੀ ਕਰਾ ਫਿਰ ਇਹਦਾ ਆਪਾਂ ਰੇਟ ਵੀ ਪੁੱਛਾਂਗੇ, ਤੋਰ ਕੇ ਦਿਖਾ ਦਈਏ ਆਪਾਂ।
ਹਾਂਜੀ
ਲੋ ਵੀ ਮਿੱਤਰੋ, ਆਪਾਂ ਤੁਹਾਨੂੰ ਨਾ ਥੱਲੋਂ ਚੈੱਕ ਕਰਵਾ ਦਿੰਦੇ ਹਾਂ ਇੱਕ ਵਾਰੀ। ਇਹ ਆਹ ਦੇਖ ਲਓ ਹਨਾ ਤੁਸੀਂ, ਲੇਵੇ ਤੋਂ ਪੂਰੀ ਸਾਫ਼ ਆ। ਬਾਕੀ ਹਾਈਟ weight ਤੁਸੀਂ ਚੈੱਕ ਕਰ ਲਓ ਹਨਾ। ਇਹ ਛੋਟੀ ਜੀ ਆਪਾਂ ਕਹਿ ਸਕਦੇ ਹਾਂ ਜਰਸੀ ਆ, ਤੇ ਇਹਨਾਂ ਦੇ ਹਾਈਟ ਵੀ ਛੋਟੀ ਹੁੰਦੀ ਆ ਹਨਾ। ਬਾਈ ਇਹਦੀ ਫੇਸ ਦੀ ਕੁਆਲਿਟੀ ਦਿਖਾਈ ਨਵਦੀਪ ਇੱਧਰ ਕਰਕੇ।
ਹਾਂਜੀ, ਲਓ ਜੀ, ਫੇਸ ਦੇਖੋ ਜੀ, ਕੰਨ ਛੋਟਾ, ਅੱਖ ਮੋਟੀ, ਆ ਟੋਆ ਪੈਂਦਾ ਜੀ।
ਇਹ ਹਾਂ ਠੀਕ ਹੈ, ਠੀਕ ਹੈ, ਠੀਕ।
ਹਾਂਜੀ, ਰੀਜਨਲ ਵੀਰੇ ਪੰਜਾਬ ਆਲੀ ਜਰਸੀ ਹੈਗੀ, ਕੋਈ ਬਾਈ ਹਿਮਾਚਲ ਵਾਲੀ ਨਹੀਂ ਕਹਿ ਸਕਦਾ ਜੀ।
ਪੰਜਾਬ ਆਲੀ ਜਰਸੀ ਆ ਗਈ, ਹਿਮਾਚਲ ਵਾਲੀ ਨਹੀਂ ਕਹਿ ਸਕਦਾ ਹਨਾ।
ਹਾਂਜੀ, ਇਹ ਵੀ ਇਸ ਦੇ ਸੀਮਨ ਦੀ ਹੈ ਜੀ।
ABS ਦੇ ਮਤਲਬ ਜਿੱਥੋਂ ਲੈ ਕੇ ਆਏ ਹੋ ਡਿਟੇਲ ਵਧੀਆ।
ਹਾਂਜੀ, ਉਹਨਾਂ ਤੋਂ ਆਪਾਂ ਸਾਰਾ ਰਿਕਾਰਡ ਪੁੱਛ ਕੇ ਦੱਸ ਦਾਂਗੇ ਜੀ।
ਅੱਛਾ ਠੀਕ ਆ, ਠੀਕ ਹੈ।
ਹਾਂਜੀ
ਇਹ ਇਧਰ ਖਣਾਈ ਮਾੜੀ ਬੰਨੀ ਬਾਈ ਇੱਥੇ ਕਿੱਲੇ ਤੇ ਇੱਥੇ ਮਾੜਾ ਜੀ ਪਾਲਾ ਰੱਸਾ।
ਹਾਂਜੀ ਹਾਂਜੀ, ਲਓ ਜੀ,
ਇਹ ਆ ਦੇਖੋ ਯਾਰ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ, ਹਜੇ 10 ਦਿਨ ਬਾਕੀ ਆ।
ਥਾਣਾ ਤੁਹਾਨੂੰ ਦੇਖੋ ਜੀ, ਪੂਰੇ ਵਧੀਆ ਨੇ ਥਾਣਾ, ਠੰਡੀ ਸੀਲ ਪੂਰੀ ਫੁੱਲ ਆ ਜੀ।
ਹਾਂ ਨਹੀਂ, ਹਾਂ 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 ਠੀਕ ਆ, ਕੋਈ ਗੱਲ ਨਹੀਂ।
ਆਪਾਂ ਇਹਨੂੰ ਮਾੜਾ ਬੰਨ ਦਈਏ।
ਇਹ ਆ ਦੇਖੋ ਯਾਰ, ਉਹ ਨਵਦੀਪ ਕਿੰਨਾ ਕੁ ਦੁੱਧ ਪਾ ਦੂਗੀ ਤੇਰੇ ਹਿਸਾਬ ਨਾਲ?
ਲਓ ਦੇਖੋ ਜੀ, ਦੇਖੋ ਜੀ, ਦੁੱਧ ਦੀ ਨਸਲ ਦੇ ਹਿਸਾਬ ਨਾਲ ਇਹਨੇ 20 ਪਲੱਸ ਦੁੱਧ ਦੇਣਾ ਹੈ ਜੀ।
ਅੱਛਾ ਠੀਕ ਆ, ਠੀਕ ਹੈ।
ਹਫਤੇ 10 ਦਿਨ ਨੂੰ ਵਧੀਆ ਤਿਆਰ ਹੋ ਜੂ। ਹਾਂਜੀ,
ਤੇ ਬਈ ਨਵਦੀਪ ਇਹਦਾ ਫਿਰ ਰੇਟ ਕੀ ਰਹੂਗਾ?
ਰੇਟ ਇਹਦਾ ਜੀ 65,000 ਰੁਪਈਆ ਜੀ।
ਦੇਂਗਾ ਕਿੰਨੇ ਦੀ ਜਮਾ?
ਹੈ
ਦੇਂਗੇ, ਸਹੀ ਸਹੀ।
ਤੁਸੀਂ ਦੇਖ, ਰੇਟ ਆਪਾਂ ਮੰਗਿਆ ਤਾਂ ਜਾਇਜ਼ ਹੀ ਹੈ ਜੀ।
ਜਮਾ ਬਸ ਫਾਈਨਲ ਹੀ ਕਰ ਦੇ।
58,000 ਦੀ ਦੇ ਦਾਂਗੇ ਜੀ।
58,000?
ਹਾਂਜੀ।
ਠੀਕ ਆ, ਆ ਜਾ।
ਬੱਚੀ ਚੰਗੀ ਹੈ ਵੀਰੇ, ਚਾਹੇ 10 ਸਾਲ ਦੁੱਧ ਪੀ ਲਓ ਜੀ।
ਅੱਛਾ।
ਹਾਂ ਜੀ, ਇਹਦਾ ਜਿੱਥੋਂ ਮਾਲਕ ਤੋਂ ਲਿਆਂਦੀ ਹੈਗੀ, ਉਹਨਾਂ ਨੇ ਤਾਂ ਵਿਚਾਰਿਆਂ ਨੇ ਪਾਲੀ ਪਾਲੀ ਹੈਗੀ, ਕੋਈ ਕੋਈ ਸੂਆ ਇਹਦਾ ਪੀਤਾ ਨਹੀਂ ਹੈਗਾ, ਇਹ ਪਹਿਲਾ ਸੂਆ ਜੀ।
ਠੀਕ ਹੈ। ਅੱਛਾ। ਠੀਕ ਹੈ। ਹਾਂ, ਨਹੀਂ ਸਹੀ ਗੱਲ ਆ।
ਹਾਂ, ਕੋਈ ਐ ਨਹੀਂ ਹੈਗਾ, ਥਣ ਲੇਵੇ ਦੀ 100 ਦੀ 100 ਆ ਜੀ।
ਠੀਕ ਆ।
ਹਾਂ ਹਾਂ, ਜਿਵੇਂ ਪਹਿਲਣਾ ਕੋਈ ਐ ਲੱਤ ਛੱਡ ਨਹੀਂ ਮਾਰਦੀ, ਦੇਖੋ ਜੀ।
ਥਣਾ ਥੁਣਾ ਦੀ ਜਮਾ ਓਕੇ ਆ। ਠੀਕ ਹੈ, ਠੀਕ ਹੈ, ਨਹੀਂ ਸਹੀ ਗੱਲ।
ਹੱਥੀ ਚਵਾਈ ਵਾਲਾ ਥਣ ਆ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਆ ਜਾ ਬਾਈ ਨਵਦੀਪ ਫਿਰ ਆਪਾਂ।
ਚਮਕ ਚਮਕ ਦੇਖੋ ਜੀ, ਪੂਰੀ ਸ਼ਾਈਨਿੰਗ ਪੂਰੀ ਫੁੱਲ ਆ ਜੀ।
ਠੀਕ ਆ।
ਹਾਂਜੀ।
ਤੇ ਇੱਕ ਵਾਰੀ ਫੇਰ ਆਪਾਂ ਦਿਖਾ ਦਈਏ ਹਨਾ, ਤੇ ਆਹ ਚੈੱਕ ਕਰ ਲਓ, ਬਾਈ ਕਹਿੰਦਾ ਆਪਣਾ 10 ਸੂਏ ਚੋ ਲਿਓ ਇਸ ਵੱਛੀ ਨੂੰ। ਤੇ ਆ ਜਾਓ ਆਪਾਂ ਅਗਲੀ ਦੀ ਵੀ।
ਗਰਮੀਆਂ 'ਚ ਚੱਲਣ ਵਾਲੀ ਹੈ ਜੀ। ਕੋਈ ਐ ਨਹੀਂ ਹੈਗਾ ਬਈ ਗਰਮੀ ਮੰਨੂਗੀ।
ਹਾਂ, ਆ ਜਾ। ਨਵਦੀਪ, ਜਿਵੇਂ ਹੁਣ ਆਪਣੀ ਆ ਦੂਜੇ ਨੰਬਰ ਤੇ ਇੱਧਰਲੇ ਪਾਸੇ ਗਾਂ ਆ ਗਈ ਜਿਹੜੀ ਸਾਹਮਣੇ ਦਿਖਾਈ ਦੇਈ ਜਾਂਦੀ ਹੈ।
ਹਾਂਜੀ ਹਾਂਜੀ, HF I।
ਤੇ ਅੱਛਾ, ਇਹ ਕਿੰਨਵਾਂ ਸੂਆ ਆ ਗਿਆ?
ਇਹ ਪਹਿਲਾ ਸੂਆ ਜੀ, ਚਾਰ ਦੰਦ ਆ ਜੀ।
ਚਾਰ ਦੰਦ ਦਾ।
ਹਾਂਜੀ।
ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂਗੀ ਇਹ?
ਇਹ ਵੀ ਹਫਤਾ 7-8 ਦਿਨ ਲੈ ਜੂ ਇਹ ਵੀ।
ਹਫਤਾ ਲੈ ਜੂਗੀ।
ਹਾਂਜੀ।
ਠੀਕ ਆ। ਤੇ ਹਫਤਾ ਲੈ ਜੂਗੀ।
ਹਾਂਜੀ।
ਦੁੱਧ ਤੇਰੀ ਮਤਲਬ ਕਿੰਨਾ ਕੁ ਪਾ ਸਕਦੀ ਆ?
ਇਹ ਵੀ 18-20 ਲੀਟਰ ਵਾਲੀ ਹੈ ਜੀ।
ਠੀਕ ਹੈ।
ਹਾਂਜੀ।
ਤੇ
ਹਜੇ ਆਪਾਂ ਨੇ ਗਾਵਾਂ ਕੱਚੀਆਂ ਲਈਆਂ ਹੋਈਆਂ ਨੇ ਜੀ, ਹਫਤੇ ਹਫਤੇ ਦੀਆਂ।
ਠੀਕ ਹੈ, ਠੀਕ ਹੈ।
ਕੱਚੀਆਂ ਲੈਣ ਦਾ ਇਹ ਉਹ ਆ ਜੀ, ਆਪਾਂ ਕੋਈ ਵੀ ਵੀਰ ਲੈ ਕੇ ਜਾਊਗਾ ਜੀ, ਉਹਦੇ ਘਰੇ ਆ ਕੇ ਵਧੀਆ ਜੀ ਲਾ ਲੈਣਗੇ ਪਸ਼ੂ।
ਹਾਂ, ਜੀ ਲਾ ਲੈਣਗੇ।
ਹਾਂਜੀ।
ਠੀਕ ਹੈ ਗੱਲ।
ਬਾਕੀ ਐ ਪਸ਼ੂ ਦੀ ਸਾਹਮਣੇ ਜੇਰ ਪਊਗੀ, ਅਗਲੇ ਨੂੰ ਤਸੱਲੀ ਹੋ ਜੂਗੀ।
ਸਹੀ ਗੱਲ ਹੈ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਠੀਕ ਹੈ। ਤੇ ਖੋਲੀਂ ਵੀਰੇ ਇਹਨੂੰ, ਆਪਾਂ ਤੋਰ ਕੇ ਦਿਖਾ ਦਈਏ।
ਹਾਂਜੀ।
ਲਓ ਵੀ ਮਿੱਤਰੋ, ਇੱਥੋਂ ਆਪਾਂ ਜਿਹੜੀਆਂ ਲੇਵੇ ਦੀਆਂ ਗਾਵਾਂ ਹੈਗੀਆਂ ਸਾਫ ਸੁਥਰੀਆਂ ਨੇ, ਤੁਸੀਂ ਇਹ ਚੈੱਕ ਕਰ ਲਓ ਇੱਕ ਵਾਰ ਹਨਾ। ਇਹ ਆ ਦੇਖੋ, ਥਣ ਜਿਹੜਾ ਲੇਵੇ ਨੂੰ ਲੱਗਿਆ ਨਾ ਜਮਾ ਕੱਲਾ ਕੱਲਾ ਹੈਗਾ, ਪੂਰਾ ਸਾਫ ਲੇਵੇ ਵਾਲੀ ਆਪਾਂ ਕਹਿ ਸਕਦੇ ਹਾਂ।
ਹੱਥੀ ਚਵਾਈ ਵਾਲਾ ਥਣ ਆ ਜੀ।
ਹਾਈਟ weight ਤੁਸੀਂ ਚੈੱਕ ਕਰ ਲਓ। ਇਹ ਦੂਰੋਂ ਆਪਾਂ ਕੈਮਰਾ ਲਾ ਕੇ ਦਿਖਾਉਣੇ ਆ। ਇਹ ਇਧਰ ਫੇਸ ਦੀ ਕੁਆਲਿਟੀ ਚੈੱਕ ਕਰਾਈ ਬਾਈ।
ਲਓ ਜੀ, ਫੇਸ ਦੇਖੋ।
ਆ ਦੇਖੋ, ਦਿਖਾ ਦੇ, ਦਿਖਾ ਦੇ, ਕੋਈ ਗੱਲ ਨਹੀਂ, ਲੈ ਲੈਣ ਦੇ ਇਹਨੂੰ ਗੇੜੇ। ਇਹ ਆ ਦੇਖੋ ਹਨਾ, ਮੂੰਹ ਦੀ ਤੇ ਕੰਨਾਂ ਕੁੰਨਾਂ ਦੀ ਚੈੱਕ ਕਰ ਲਓ।
ਹਾਂਜੀ ਹਾਂਜੀ।
ਇਹ ਆ ਦੇਖੋ, ਇੱਕ ਮਿੰਟ ਇੱਧਰ ਦਿਖਾਈ ਬਾਈ, ਇਹ ਮੂਹਰੋਂ ਦਿਖਾ ਦਈਏ ਆਪਾਂ ਲੇਵਾ।
ਇਹ ਵੀ ਠੰਡੀ ਸੀਲ ਪੂਰੀ ਫੁੱਲ ਆ ਜੀ।
ਇਹ ਆ ਦੇਖੋ ਹੈ, ਆਓ ਦੇਖੋ ਥਣ ਦੇਖ ਲਓ।
ਹੱਥੀ ਚਵਾਈ ਵਾਲਾ ਥਣ ਆ ਜੀ। ਹੱਥੀ ਚਵਾਈ।
ਤੇ ਨਵਦੀਪ, ਇਹਦਾ ਫਿਰ ਕੀ ਰੇਟ ਰਹੂਗਾ ਬਾਈ?
ਇਹਦਾ ਰੇਟ 67,000 ਰੁਪਇਆ ਜੀ।
ਤੇ ਜਮਾ ਫਿਕਸ, ਜਮਾ ਦੇਣ ਲੈਣ।
ਹੈ ਜੇ ਕੋਈ ਵੀਰ ਜੋੜਾ ਲੈ ਕੇ ਜਾਊਗਾ ਜੀ, ਉਹਨਾਂ ਨੂੰ ਦੋ 58 58,000 ਦੀਆਂ ਦੇ ਦਾਂਗੇ।
ਠੀਕ ਹੈ। 58 58,000।
ਹਾਂਜੀ, ਇਹ ਭਾਅ ਆਪਾਂ ਨੇ ਵਪਾਰੀ ਵੀ ਖਰੀਦ ਸਕਦਾ ਜੀ, ਜਿਹੜੇ ਰੇਟ ਆਪਾਂ ਨੇ ਕਰੇ ਨੇ ਜੀ।
ਅੱਛਾ, ਠੀਕ ਹੈ, ਚਲੋ ਠੀਕ ਆ।
ਹਾਂਜੀ। ਸੂਆ ਪਹਿਲਾ ਜੀ।
ਪਹਿਲਾ ਸੂਆ, ਚਾਰ ਦੰਦ ਹਨਾ।
ਹਾਂ, ਚਾਰ ਦੰਦ, ਹੱਥੀ ਚਵਾਈ ਵਾਲਾ ਥਣ ਆ ਜੀ।
ਠੀਕ ਹੈ, ਨਹੀਂ ਸਹੀ ਗੱਲ ਆ।
ਹਾਂ ਜੀ, ਆਹ ਦੇਖੋ, ਹੱਥੀ ਚਵਾਈ ਵਾਲਾ ਥਣ ਗਾ। ਠੰਡੀ ਸੀਲ ਪੂਰੀ ਫੁੱਲ ਆ, ਕੋਈ ਐ ਨਹੀਂ ਹੈਗਾ ਪਹਿਲਣ ਆ ਗਈ ਵੀ ਕੋਈ ਗਰਮ ਆ ਗਈ ਲੱਤ ਮਾਰੇਗੀ।
ਹਾਂ, ਨਹੀਂ ਸਹੀ ਗੱਲ। ਠੀਕ ਹੈ, ਠੀਕ ਹੈ,
ਹਾਂਜੀ ਹਾਂਜੀ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ।
ਚਲੋ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਦੇਖੋ।
ਆ ਜਾਓ ਆਪਾਂ ਤੀਜੀ ਗਾਂ ਦੀ ਡਿਟੇਲ ਲੈ ਕੇ ਦਿੰਦੇ ਹਾਂ। ਹਾਂ ਨਵਦੀਪ, ਜਿਵੇਂ ਹੁਣ ਆਪਣੀ ਇੱਧਰਲੇ ਪਾਸੇ ਵਾਲੀ ਆ ਗਈ ਗਾਂ ਹਨਾ, ਤੀਜੇ ਨੰਬਰ ਵਾਲੀ, ਤੇ ਇਹ ਦੱਸੇਗਾ ਵੀ ਕਿੰਨਵਾਂ ਸੂਆ?
ਹਾਂਜੀ। ਇਹ ਦੂਜਾ ਸੂਆ ਜੀ।
ਇਹ ਦੂਜਾ ਸੂਆ।
ਹਾਂਜੀ, ਆਪਾਂ ਨੇ ਫਾਰਮ ਚੋਂ ਲਈ ਆ ਜੀ।
ਠੀਕ ਆ।
ਹਾਂਜੀ।
ਦੂਜਾ ਸੂਆ। ਪਹਿਲੇ ਸੂਏ ਕਿੰਨਾ ਕੁ ਦੁੱਧ ਮਤਲਬ ਕਹਿ ਕੇ ਦਿੱਤਾ ਹੈਗਾ?
ਇਹ 26-27 ਲੀਟਰ ਦਿੱਤਾ ਜੀ ਇਹਨੇ ਪਹਿਲੇ ਸੂਏ ਦੁੱਧ ਜੀ।
ਠੀਕ ਆ।
ਹਾਂਜੀ।
26-27 ਕਿਲੋ।
ਹਾਂ ਜੀ, ਬਾਕੀ ਇਹਦੀ ਝੋਲੀ ਦੱਸਦੀ ਹੈ ਜੀ।
ਠੀਕ ਹੈ, ਮਾੜਾ ਜਿਹਾ ਹੱਥ ਫੇਰ ਕੇ ਦਿਖਾਈ ਝੋਲੀ ਤੇ।
ਹਾਂਜੀ ਹਾਂਜੀ, ਠੰਡੀ ਹੈ ਪੂਰੀ ਫੁੱਲ ਇਹ ਵੀ ਕੋਈ।
ਲੇਵਾ ਤਾਂ ਹਜੇ ਪੂਰਾ ਖੋਲੂਗੀ ਹਨਾ।
ਹਾਂਜੀ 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 ਹਾਂਜੀ।
ਤੇ ਇਹਦੇ ਕਿੰਨੇ ਦਿਨ ਪਏ ਆ ਵੈਸੇ ਬਾਈ?
ਇਹ ਵੀ 7-8 ਦਿਨ ਲੈਂਦੀ ਹੈ ਜੀ।
7-8 ਦਿਨ ਲੈਂਦੀ ਆ।
ਹਾਂਜੀ ਹਾਂਜੀ ਹਾਂਜੀ।
ਤੋਰ ਕੇ ਦਿਖਾਈ ਬਾਈ, ਫਿਰ ਆਪਾਂ ਰੇਟ ਵੀ ਪਤਾ ਕਰਾਂਗੇ। ਬਾਕੀ ਇਹ ਆਹ ਦੇਖ ਲਓ, ਆਪਾਂ ਖੜਾ ਜਮਾਂ ਲੇਵਾ ਦਿਖਾ ਦਈਏ ਇੱਥੋਂ।
ਹੱਥੀ ਚਵਾਈ ਵਾਲਾ ਥਣ ਹੈ।
ਇਹ ਆਹ ਦੇਖਿਓ, ਲੈ ਜਾਓ। ਆਹ ਦੇਖੋ ਝੋਲੀ ਹਜੇ ਇਹਨੇ ਵੀ ਪੂਰੀ ਖੋਲਣੀ ਹੈ। ਥਣ ਲੇਵੇ ਦੀਆਂ ਤਾਂ ਜਮਾਂ ਸੋਹਣੀਆਂ ਸੁਨੱਖੀਆਂ ਗਾਵਾਂ ਨੇ ਇਹ। ਬਾਕੀ ਤੁਸੀਂ ਇੱਥੇ ਆ ਕੇ ਹਨਾ ਆਪਦੀ ਤਸੱਲੀ ਕਰਕੇ ਕੋਈ ਵੀ ਚੀਜ਼ ਖਰੀਦ ਕਰ ਸਕਦੇ ਹੋ ਮਿੱਤਰੋ। ਤੇ
ਇਹ ਫਾਰਮ ਦੀ ਗਾਂ ਜੀ, ਪੂਰੀ ਫੁੱਲ ਵੱਡੀ ਆ ਜੀ।
ਠੀਕ ਹੈ, ਇਹ ਆਹ ਦੇਖ ਲਓ, ਆਪਾਂ ਜੱਜਮੈਂਟ ਦੂਰੋਂ ਕਰਵਾ ਦਈਏ।
ਹਾਂਜੀ, ਹਾਈਟ ਲੈਂਥ ਪੂਰੀ ਫੁੱਲ ਆ ਜੀ।
ਹਾਈਟ ਤਾਂ ਇਹ ਆਹ ਦੇਖੋ, ਠੀਕ ਹੈ।
ਹਾਂ ਜੀ, ਆਹ ਦੇਖੋ ਜੀ, ਮੋਢੇ ਮੋਢੇ ਆਉਂਦੀ ਹੈ ਵੀਰੇ।
ਇਹ ਇੱਕ ਮਿੰਟ ਖੜੀ ਦਿਖਾ ਦਈਏ ਇੱਧਰਲੇ ਪਾਸਿਓਂ। ਆਹ ਦੇਖੋ ਲੇਵਾ ਹੁਣ ਲੈ। ਅੱਛਾ ਨਵਦੀਪ, ਜਿਵੇਂ ਗੱਲ ਕਰਕੇ 20 ਕਿਲੋ ਦੁੱਧ ਤਾਂ ਖੁੱਲਾ ਪਾ ਦੂਗੀ,
ਹਾਂਜੀ ਹਾਂ ਜੀ, 20 ਤੋਂ ਤਾਂ ਪਲੱਸ 26-27 ਲੀਟਰ ਪਿਛਲੇ ਸੂਏ ਦਿੱਤਾ ਜੀ ਦੁੱਧ, ਤਾਂ ਇਹ 28 ਤੋਂ 30 ਲੀਟਰ ਦੇ ਦੂ ਜੀ, ਸੇਵਾ ਨਾਲ ਆਈ ਦੁੱਧ ਤਾਂ ਹੈ।
ਬਾਹਲਾ ਹੋ ਜੂ 28-30 ਲੀਟਰ।
ਨਹੀਂ, ਗਾਂ ਦਾ ਸਰੀਰ ਕਹਿੰਦਾ ਜੀ।
ਅੱਛਾ ਠੀਕ ਹੈ।
ਹਾਂਜੀ, ਮੈਂ ਨਹੀਂ ਕਹਿੰਦਾ ਵੀ ਦੁੱਧ ਇੰਨਾ ਦੇ ਦੂ ਜੀ।
ਤੇ ਕੀ ਮਤਲਬ ਕੀ ਰੇਟ ਇਹਦਾ, ਕੀ ਰੇਟ ਆ?
ਹੈ, ਇਹਦਾ ਰੇਟ 75,000 ਰੁਪਈਆ ਜੀ।
ਦੇਂਗਾ ਕਿੰਨੇ ਦੀ?
ਹੈ, ਜਮੀ ਖਿੱਚਮਾ ਰੇਟ 67,000 ਰੁਪਈਆ ਜੀ।
ਦੇਂਗਾ ਕਿੰਨੇ ਦੀ? ਅੱਛਾ 67,000 ਰੁਪਇਆ।
ਹਾਂਜੀ, ਗਾਂ ਜਦੋਂ ਇਹ ਤਿਆਰ ਹੋ ਗਈ ਵੀਰੇ, ਜੇ ਆਪਣੇ ਘਰੇ ਖੜੀ ਰਹੀ, ਹਫਤਾ ਖੜ ਗਈ, 10 ਦਿਨ ਖੜ ਗਈ, ਇਹਦਾ ਮੁੱਲ 1.5 ਕਰਾਂਗੇ।
ਠੀਕ ਆ ਬਾਈ। ਠੀਕ ਹੈ ਠੀਕ ਹੈ ਠੀਕ ਹੈ। ਅੱਛਾ ਠੀਕ ਹੈ ਠੀਕ ਹੈ।
ਹਾਂਜੀ, ਨਾਲੇ ਗਾਹਕ ਉਹਦੀ ਖੁਸ਼ ਹੋ ਕੇ ਲੈ ਕੇ ਜਾਊਗਾ ਜੀ।
ਅਜੇ ਬਣਨਾ ਬਹੁਤ ਆ ਤੇਰਾ ਕਹਿਣ ਤੋਂ ਭਾਵ, ਕੱਚੀ ਕੱਚੀ ਹੈ।
ਹਾਂਜੀ ਹਾਂਜੀ, ਹਜੇ ਬਣਨਾ ਹੈਗਾ, ਬਸ ਕੱਚੀ ਕੱਚੀ ਹੈ ਜੀ।
ਠੀਕ ਹੈ
ਹਾਂਜੀ, ਗਾਵਾਂ ਆਪਾਂ ਗੱਭਣਾਂ ਹੀ ਲੈਂਦੇ ਆਂਗੇ, ਸੂਈ ਗਾਂ ਨਹੀਂ ਖਰੀਦਦੇ।
ਠੀਕ ਹੈ ਠੀਕ ਹੈ। ਤੇ ਨਵਦੀਪ ਤੇਰਾ ਨੰਬਰ ਬੋਲ ਦੇ।
ਹਾਂਜੀ, ਮੋਬਾਈਲ ਨੰਬਰ ਹੈਗਾ ਜੀ 8360329597 ਜੀ।
ਠੀਕ ਆ ਬਾਈ, ਬੰਨ੍ਹ ਦੇ ਬਾਈ ਤੇ ਲੈ ਜਾ ਅੰਦਰ, ਆਪਾਂ ਤੁਰਦੀ ਇੱਕ ਵਾਰੀ ਫੇਰ ਦਿਖਾ ਦਈਏ ਹਨਾ, ਤਿੰਨੇ ਦੀਆਂ ਤਿੰਨੇ ਗਾਵਾਂ ਫੇਰ ਦਿਖਾ ਦਾਂਗੇ।
ਹਾਂਜੀ ਹਾਂਜੀ ਹਾਂਜੀ, ਦੇਖ ਲਓ ਜੀ।
ਬੰਨ੍ਹ ਦੇ ਕਰਾਂ, ਬੰਨ੍ਹ ਦੇ ਨਵਦੀਪ।
ਲਓ ਜੀ।
ਇਹ ਲੈ ਵੀ, ਇਹ ਇੱਕ ਵਾਰੀ ਆਪਾਂ ਫੇਰ ਦਿਖਾਤਾ ਇੱਥੋਂ, ਜਮਾਂ ਨੇੜੇ ਕੈਮਰਾ ਲਾ ਕੇ ਦਿਖਾਤਾ ਹਨਾ। ਲਓ ਵੀ ਮਿੱਤਰੋ, ਜੇ ਕਿਸੇ ਨੂੰ ਤਿੰਨਾਂ ਦੇ ਵਿੱਚੋਂ ਕੋਈ ਵੀ ਗਾਂ ਪਸੰਦ ਆਉਂਦੀ ਹੈ, ਬਾਈ ਦੇ ਘਰੇ ਇੱਥੇ ਪਹੁੰਚੋ ਤੁਸੀਂ, ਪਹੁੰਚ ਕੇ ਆਪਦੀ ਤਸੱਲੀ ਤੁਸੀਂ ਆਪ ਕਰਨੀ ਹੈ।
ਹਾਂਜੀ,
ਬਾਕੀ
ਥਣ ਲੇਵੇ ਦੀਆਂ ਪੂਰੀਆਂ 100 ਦੀਆਂ 100 ਗਾਵਾਂ ਨੇ ਜੀ, ਕੋਈ ਐ ਬਾਈ ਨੁਕਸ ਨਹੀਂ ਕੱਢ ਸਕਦਾ ਜੀ।
ਠੀਕ ਹੈ ਠੀਕ ਹੈ।
ਹਾਂਜੀ, ਆਪਾਂ ਪਾਸ, ਹਾਂਜੀ ਹਾਂਜੀ, ਹਰੇਕ ਪਾਸੋਂ ਸਹੀ ਹੈ।
ਥਣਾਂ ਦੀਆਂ ਕਲੀਅਰ ਆ ਬਸ ਹਨਾ, ਆਪਣਾ ਕੋਈ ਪਾਸ ਕਰੇ ਚਾਹੇ ਨਾ ਕਰੇ ਹੈ, ਫੁੱਲ ਗਾਰੰਟੀ ਹੋਊਗੀ, ਘਰ ਤੱਕ ਦੀ ਗਾਰੰਟੀ।
ਹਾਂਜੀ ਹਾਂਜੀ, ਪਾਸ ਕਰਕੇ ਲੈ ਜਾਓ ਬਿਨਾਂ ਆਪਾਂ ਤੋਂ। ਹਾਂਜੀ, ਆਪਣੀ ਗਾਰੰਟੀ ਅਗਲੇ ਘਰ ਤੱਕ ਦੀ। ਹਾਂਜੀ ਹਾਂਜੀ, ਪਾਸ ਆਪਣੀਆਂ ਕਰਕੇ ਲਿਆਂਦੀਆਂ ਹੋਈਆਂ ਨੇ।
ਧੰਨਵਾਦ। ਠੀਕ ਹੈ, ਧੰਨਵਾਦ ਬਾਈ। ਲੈ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰ ਦਿਓ।
ਹਾਂਜੀ ਹਾਂਜੀ, ਹੱਥੀ ਚਵਾਈ ਵਾਲਾ ਥਣ ਵੀਰੇ ਸਾਰੀਆਂ ਗਾਵਾਂ ਦਾ।
ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਉਸ ਟਾਈਮ ਤੱਕ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਜਿੰਨੇ ਵੀ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ।